ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਦੀਪ ਬਠਿੰਡਾ ਸਿਵਲ ਲਾਈਨ ਪੁਲਿਸ ਨੂੰ ਉਸ ਟਾਈਮ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਉਹਨਾਂ ਨੇ 13 ਮੋਟਰਸਾਈਕਲ ਸਮੇਤ ਦੋਨੋਂ ਨੂੰ ਕੀਤਾ ਗਿਆ ਕਾਬੂ ਮਾਨਯੋਗ ਡੀਐਸਪੀ ਸਰਬਜੀਤ ਸਿੰਘ ਬਰਾੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਕਿ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਦੋ ਜਣੇ ਮੋਟਰਸਾਈਕਲ ਵਿੱਚ ਦੀ ਫਿਰਾਗ ਦੇ ਵਿੱਚ ਆ ਉਹਨਾਂ ਨੇ ਬਿਨਾਂ ਦੇਰੀ ਕੀਤੇ ਦੋਨੋਂ ਨੂੰ ਕੀਤਾ ਗਿਆ ਕਾਬੂ ਤੇ 13 ਮੋਟਰਸਾਈਕਲ ਕੀਤੇ ਬਰਾਮਦ ਮਾਨਯੋਗ ਐਸਐਸਪੀ ਬਠਿੰਡਾ ਉਮੀਦ ਕੌਂਟਲ ਮੈਮ ਆਈਪੀਐਸ ਇਹਨਾਂ ਦੀ ਦਿਸ਼ਾ ਨਿਰਦੇਸ਼ ਛੇੜ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਸ਼ੱਕੀ ਲੋਕਾਂ ਨੂੰ ਚੈੱਕ ਕਰਨਾ ਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੰਸਪੈਕਟਰ ਅਰਜੋਤ ਸਿੰਘ ਐਸਐਚਓ ਸਿਵਲ ਲਾਈਨ ਇਹਨਾਂ ਵੱਲੋਂ ਵੀ ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਇਹਨਾਂ ਟੀਮਾਂ ਦੀ ਐਸਏ ਸੰਜੀਵ ਕੁਮਾਰ ਇਹਨਾਂ ਦੀ ਵੱਖਰੀ ਟੀਮ ਸੀਗੀ ਜਦਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨੇ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਜ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਰੇਡ ਕੀਤੀ ਜਾਵੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵੱਲੇ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋ ਇਨਾਂ ਦੀ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਜੋ ਅਜੇ ਤੱਕ ਕੀਤੀ ਹੈਗੀ ਆ ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦੇ ਦਰਜ ਨੇ 2019 2020 ਤੋਂ ਮੁਕੱਦਮੇ ਦਰਜ ਨੇ ਤਾਂ ਇਹ ਕਹਿ ਸਕਦੇ ਆ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਹੁੰ ਜਾਂਦੇ ਨੇ ਜਿਹੜਾ ਮੋਟ ਜਿਹੜੇ ਕੋ ਮਿਲੇ ਉਹ ਵੀ ਛੋੜੇ ਰਹੇ ਸੀ ਇਹਨਾਂ ਕੋਲ ਹਾਂਜੀ ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ ਜੋ ਇਹਨਾਂ ਨੇ ਚੋਰੀ ਕੀਤੀ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਫਰੀਫ ਲੋਡ ਕੀਤੀ ਸੀ ਮੋਟਰਸਾਈਕਲ ਕਿਹੜੇ ਸੀ ਕੀਵੇਂ ਲੈ ਕੇ ਜਾਂਦੇ ਆ ਇਹ ਦੇਖੋ ਜੋ ਹਜੇ ਮੁੱਢਲੀ ਪੜਤਾਲ ਤਰ੍ਹਾਂ ਇਹ ਸਾਹਮਣੇ ਆਇਆ ਹੈ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼ਹਿਰ ਬਠਿੰਡਾ ਸ਼ਹਿਰ ਏਰੀਆ ਚੋਰੀ ਹੋਏ ਨੇ ਉਹ ਕੀ ਹੁੰਦਾ ਕਿ ਜਾਂ ਸਪਲੈਂਟਰ ਜਾਂ ਪਲਟੀਨਾ ਵੱਖ-ਵੱਖ ਮਾਰਕਾ ਦੇ ਰਿਕਵਰ ਹੋਏ ਨੇ ਬਟ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ ਇਹਨਾਂ ਕੋਲੇ ਕੋਈ ਸਟੈਂਡਰਡ ਚਾਬੀਆਂ ਹੈਗੀਆਂ ਉਹ ਜਨਰਲੀ ਆਉਂਦੇ ਨੇ ਮੋਟਰਸਾਈਕਲ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ ਤਾਂ ਉਸ ਤਰੀਕੇ ਨਾਲ ਲੈ ਜਾਂਦੇ ਹਾਂ ਹਾਂਜੀ ਜਿਹੜਾ ਮੋਟਰਸਾਈਕਲ ਨਹੀਂ ਨਹੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀ ਤੇ ਵੱਖ-ਵੱਖ ਚੋਰੀ ਕੀਤੀ ਹੋਈ ਇਹਨਾਂ ਨੇ ਖ ਇੰਨੀ ਵਕਵਕ ਜਗਾ ਸੀ ਗਿਆ ਜੀ ਕੋਸ਼ਣਾਂ ਨਾਲ ਕੋਲ ਆਪਦੇ ਕੋਲ ਸੀ ਇੱਕ ਮੋਟਰ ਵਾਲ ਆਪਦੇ ਕੋਲ ਸੀਗਾ ਕੋਸ਼ਣਾਂ ਨੇ ਅੱਗੇ ਵੀ ਗਾ ਅੱਗੇ ਕਿਸੇ ਨੂੰ ਦੇਤੇ ਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਕਿ ਸਾਰਾ ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾਂਗੇ ਉਹ ਅਸੀਂ ਅੱਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਸੀਂ ਜਿਹੜੇ ਤੇਰਾ ਕੀਤੇ ਨੇ ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਅੱਗੇ ਕਾਨੂੰਨੀ ਸਰਪੰਦੀ ਕਾਰਵਾਈਆਂ ਵਾਲੇ ਵਿੱਚ ਲੱਗੇ ਆ ਉਹ ਇੱਕਦਮ ਲਾਉਦੇ ਨੇ ਲੋਬੀ ਇੱਕਦਮ ਕੂੜੇ ਬਣਾ ਲਾਜ਼ਮੀ ਆ ਪਰ ਤੈਨੂੰ ਛਾਪੀ ਪਉਣ ਨੂੰ ਨਹੀਂ ਕੋਈ ਤਾਂ ਰੇ ਪੁੱਛੇ ਇਸੇ ਲਈ ਵੀ ਚਾਬੀ ਕਿ ਤੋਂ ਬਣਵਾ ਦੋ ਤੁਸੀਂ ਦੇਖੋ ਚਾਬੀ ਬਣਾਉਣੀ ਨਾ ਬਣਵਾਉਣੀ ਇਹ ਹੁਣ ਜਿਹੜੇ ਬੇਸਿਕਲ ਇੱਕ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ ਉਹਦੇ ਨਾਲ ਦੀ ਬਣਵਾ ਦੋ ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਬਗਦਦ ਵਿੱਚ ਸਾਡੇ ਸਾਹਮਣੇ ਚੀਜ਼ ਆਈਆਂ ਹੈਗੀਆਂ ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ ਮੰਨ ਲਓ ਕਿ ਜਨਰਲ ਚਾਬੀ ਹੈਗੀ ਆ ਕੋਈ ਪੁਰਾਣੇ ਜਿਹੜੇ ਲੋਕ ਹੋ ਜਾਂਦੇ ਨਹੀਂ ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ ਇਹ ਆਮ ਹੀ ਦੇਖਣ ਦੇ ਵਿੱਚ ਆਇਆ ਹੈ ਤੇ ਇਹਨਾਂ ਕੋਲੇ ਇਦਾਂ ਹੀ ਚਾਬੀਆਂ ਹੁੰਦੀਆਂ ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਉਹ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ ਨੇ ਸਰ ਇਹ ਇੱਕ ਆਤੀਆ ਅਸ਼ੇ ਵਗੈਰਾ ਆਦੇ ਜਾਂ ਸਾਰਨ ਕੀ ਆ ਵੀ ਲੱਗਾ ਤਾਂ ਹਾਂਜੀ ਇਹ ਜਿਹੜੇ ਦੋ ਦੋਸ਼ੀ ਨੇ ਜੀ ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ ਉਸਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਉਹਨਾਂ ਵਿੱਚੋਂ ਇੱਕ ਐਨਡੀਪੀਆ ਸੈਟ ਦਾ ਮੁਕੱਦਮਾ ਵੀ ਦਰਜ ਹੈਗਾ ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਪੰਜਾਂਦਾ ਹੈਗਾ 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਅਜੇ ਤੱਕ ਫੇਸਬੁਕ ਤਾਂ ਕਰਦੇ ਨੇ ਤਾਂ ਈਜ਼ੀ ਮਨੀ ਆਸਤੀ ਕਰਦੇ ਸਰ ਜੰਗਨੀ ਜੀ ਹਾਂਜੀ ਤਕਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮਰ ਹੈ ਜੀ ਇਹਨਾਂ ਦੇ ਵਿੱਚ ਵਿੱਚ ਹੋਣਗੇ ਕੋਲ ਇਹਨਾਂ ਤੋਂ ਜਿਹਦਾ ਸਭ ਤੋਂ ਪੁਰਾਣਾ ਮੁਕਦਮਾ ਈ 2019 ਦਾ ਦਰਜ ਹੈਗਾ ਜੀ ਤਾਂ ਆਪਾਂ ਇਹ ਕਹਿ ਸਕਦੇ ਆਂ ਵੀ ਇਹ ਕਾਫੀ ਟਾਈਮ ਤੋਂ ਕਰ ਰਹੇ ਕਿਉਂਕਿ ਤਿੰਨ ਮੁਕਦਮੇ ਦਰਜ ਨੇ ਸਰ ਇਹ ਬਠਿੰਡਾ ਦਾ ਹੀ ਰਹਿੰਦੇ ਨੇ ਹਾਂਜੀ ਇੱਕ ਤਾਂ ਪਿੰਡ ਕੁੱਦਾ ਦਾ ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ ਤੇ ਦੂਸਰਾ ਮਹਿਮੇ ਸਰਦੇ ਦਾ ਰਹਿਣ ਉਹ ਬੇਸਿਕ ਕੰਮ ਕੀ ਕਰਦੇ ਉਹ ਹਜੇ ਪ੍ਰੀਲੀਮਰੀ ਪੁੱਛ ਕੇ ਚਾਹਤਾਂ ਦਾ ਕੁਝ ਨਹੀਂ ਆਇਆ ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਇਹੀ ਚੀਜ਼ਾਂ ਨੂੰ ਖਰੀਦੇ ਨੇ ਜਾਂ ਚੋਰੀ ਕਰਕੇ ਅੱਗੇ ਵੇਚਦੇ ਨੇ ਸਰਦੇ ਮੈਂ ਬਾਰ ਬਾਰ ਕ੍ਰਾਈਮ ਕਰਦੇ ਨੇ ਬਾਰ ਬਾਰ ਚੋਰੀ ਦੀ ਵਾਰਦਾਤਾਂ ਕਰਉ ਜਾਂ ਦੇ ਰਿਹਾ ਮੈਂ ਤੇ ਇੱਕ ਜੱਤੀ ਉਸ ਦੇ ਕਿਸ ਤਰ੍ਹਾਂ ਦੀਆਂ ਕਾਰਵਾਈ ਕੀਤੀ ਜਾਵੇ ਦੇਖੋ ਇਸ ਮੁਕਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਤਰ੍ਹਾਂ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਾਂ ਬਣਾ ਰੱਖਿਆ ਹੈ ਗਰੋ ਟਾਈਪ ਬਣਾ ਰੱਖਿਆ ਹੈਗਾ ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾ ਕਰਦੇ ਨੇ ਅਸੀਂ ਇਨੀਸ਼ੀਅਲੀ ਜਿਹੜਾ ਮਕਦਮਾ ਹੈਗਾ ਅੰਡਰ ਸੈਕਸ਼ਨ 303 ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ਡ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ ਜੇ ਇਹੋ ਜਿਹੀ ਵਾਰਦਾਤਾ ਕਰਦੇ ਨੇ ਤਾਂ ਜਿਸ ਕਰਕੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸੈਕਸ਼ਨ 111 ਹੈਗਾ ਜੀ ਵੀ ਐਨ ਐਸ ਦਾ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ ਕਿ ਉਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ ਤੇ ਅਸੀਂ ਉਹ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਹੈ ਤਾਂ ਬੀਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋ ਹੈਗੇ ਨੇ ਵੀ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨੇ ਅਸੀਂ ਸਖਤ ਤੋਂ ਸਖਤ ਇਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ ਇਹਨਾਂ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਸਰ ਕਿਉਂਕਿ ਟਾਈਮ ਦੇ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੀ ਹੈ ਕਿਹੜਾ ਇਹਨਾਂ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਪੈਸਾ ਸਾਡੀ ਇਹ ਬਹੁਤ ਸਪਸ਼ਟ ਹੈਗਾ ਜੀ ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇਦਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਅਸੀਂ ਇਨਫੈਕਟ ਜਦੋਂ ਵੀ ਕੋਈ ਏਦਾਂ ਦਾ ਕੋਈ ਚੋਰੀ ਹੋਣ ਸਵਾਰੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਅਸੀਂ ਤੁਰੰਤ ਉਸ ਸੰਬੰਧੀ ਮੁਕੱਦਮਾ ਵੀ ਦਰਜ ਕਰਦੇ ਹਾਂ ਅਸੀਂ ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮੁਕੱਦਮੇ ਨੂੰ ਅਸੀਂ ਪ੍ਰੈਸ ਕਰੀਏ ਸਾਡਾ ਇਹ ਬਿਲਕੁਲ ਕਲੀਅਰ ਹੈ ਜੀ ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਏਦਾਂ ਦੀ ਵਾਰਦਾਤ ਕਰੂਗਾ ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਸਰ ਕਨਈਆ ਚੌਕ ਦੇ ਜੀ ਵਾਲਾ ਚੌਕ 150 ਤੋਂ ਲੈ ਕੇ 200 ਮੋਟਰਸਾਈਕਲ ਅੜਦੇ ਜਾਂ ਰੂਟ ਆਪਾਂ ਲੋਕ ਪਾਰਕਿੰਗ 10 ਰੁਪਏ 20 ਰੁਪਏ ਦੇ ਦੇ ਮ ਕੁਝ ਕਨੇ ਯਾਰ ਜਾਉਂਗਾ ਜਿਹੜੇ ਪੁਲਿਸ ਨਾਕਾ ਬਣਿਆ ਉੱਥੇ ਲਾ ਜਾਂਦੇ ਕੁਝ ਬੀਬੀ ਵਾਲਾ ਚੌਂਕ ਸਾਡੀ ਗਰੰਟੀ ਤੋਂ ਬਿਨਾਂ ਕਿਸੇ ਦੇਖੋ ਸਾਡੀ মিডিਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਆਂ ਬਾਜ਼ਾਰ ਦੇ ਵਿੱਚ ਜਾਂਦੇ ਹੈਗੇ ਆਂ ਜਨਰਲੀ ਜਿੱਥੇ ਡੈਜ਼ਿਗਨੇਟਿਡ ਪਾਰਕਿੰਗ ਸਪots ਬਣੇ ਹਨ ਉਹੀ ਯੂਜ਼ ਕੀਤੇ ਜਾਂ ਤਾਂ ਕਿਉਂਕਿ ਇਹ ਆਮ ਹੀ ਦੇਖਿਆ ਜਾਂਦਾ ਕਿ ਕੋਈ 5 ਰੁਪਏ ਪਰਚੀ ਹੁੰਦੀ ਹੈ ਜਾਂ ਕਈ ਵਾਰ ਲੋਕ ਉਸ ਚੀਜ਼ ਕਰਕੇ ਅਵੋਇਡ ਕਰ ਦਿੰਦੇ ਨੇ ਅਗਰ ਪਬਲਿਕ ਵੱਲੋਂ ਡੈਜ਼ਿਗਨੇਟਿਡ ਪਾਰਕਿੰਗ ਸਪOTS ਉੱਤੇ ਬਣੇ ਹੋਏ ਨੇ ਉੱਥੇ ਮੋਟਰਸਾਈਕਲ ਲਾਏ ਜਾਂ ਤਾਂ ਉਹ ਸੇਫ ਵੀ ਰਹਿੰਦੇ ਨੇ ਪਲੱਸ ਸਾਡੀ ਪਬਲਿਕ ਨੂੰ ਇਹ ਵੀ ਅਪੀਲ ਹੈ ਕਿਉਂਕਿ ਸਾਡੇ ਹੁਣ ਤੱਕ ਜੋ ਦੇਖਣ ਦੇ ਵਿੱਚ ਆਇਆ ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਹ ਸਪਲੈਂਡਰ ਜਾਂ ਪਲੈਟੀਨਾ ਇਦਾਂ ਦੇ ਹੁੰਦੇ ਨੇ ਜੋ ਕਿ ਥੋੜੇ ਜਿਹਾ ਪੁਰਾਣੇ ਹੋ ਚੁੱਕੇ ਹੁੰਦੇ ਆ ਤਾਂ ਸਾਡੀ ਵੀ ਇਹੀ ਅਪੀਲ ਹੈ ਪਬਲਿਕ ਨੂੰ ਕਿ ਕੋਈ ਐਡੀਸ਼ਨਲ ਲੌਕ ਵੀ